Great Punjab TV ਨਾਲ ਜੁੜਿਆ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਲੁਧਿਆਣਾ ਦੇ ਵਿੱਚ ਅੱਜ ਤੜਕਸਾਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਲੁਧਿਆਣਾ ਦੇ ਡੀਆਈਜੀ ਰੇਂਜ ਦੀ ਜਿਹੜੀ ਕੋਠੀ ਹੈ, ਉਹਦੇ ਵਿੱਚ ਗੋਲੀ ਚੱਲੀ ਹੈ। ਤਸਵੀਰਾਂ ਦਿਖਾ ਦਈਏ ਕੋਠੀ ਦੇ ਬਾਹਰ ਦੀਆਂ। ਦੱਸ ਦਈਏ ਕਿ ਅੰਦਰ ਇੱਕ ਜਿਹੜਾ ਪੁਲਿਸ ਮੁਲਾਜ਼ਮ ਤੈਨਾਤ ਸੀਗਾ, ਜਿਸ ਦੇ ਕੋਲੋਂ ਅਚਾਨਕ ਆਪਣੀ ਗਨ ਸਾਫ਼ ਕਰਦੇ ਹੋਏ ਗੋਲੀ ਚੱਲੀ ਹੈ, ਜਿਸ ਦਾ ਨਾਮ ਤੀਰਥ ਸਿੰਘ ਦੱਸਿਆ ਜਾ ਰਿਹਾ, ਜੋ ਅੰਦਰ ASI ਵਜੋਂ ਤੈਨਾਤ ਸੀਗਾ। ਜਦੋਂ ਸ਼ਿਫਟ ਚੇਂਜ ਹੁੰਦੀ ਹੈ, ਉਸ ਵੇਲੇ ਕਿਹਾ ਜਾ ਰਿਹਾ ਕਿ ਸ਼ਿਫਟ ਚੇਂਜ ਕਰਦੇ ਵਕਤ ਉਹਨਾਂ ਨੇ ਆਪਣਾ ਵੈਪਨ ਸਾਫ਼ ਕੀਤਾ, ਜਿਸ ਦੇ ਵਿੱਚ ਅਚਾਨਕ ਇੱਕ ਫਾਇਰ ਹੋ ਜਾਂਦਾ ਹੈ, ਜੋ ਕਿ ਉਹਨਾਂ ਤੇ ਜਾ ਲੱਗਦਾ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਅੰਦਰ ਗੋਲੀ ਚੱਲਣ ਦੇ ਕਾਰਨ ਇੱਕ ਬੰਦੇ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ ਕਿ ਤੇ ਐਸਐਚਓ ਜਿਹੜੇ ਨੇ ਮੌ ਜਿਹੜੇ ਡਿਵੀਜ਼ਨ ਨੰਬਰ ਅੱਠ ਦੇ ਐਸਐਚਓ, ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਕਿ ਅੰਦਰ ਗੋਲੀ ਵੀ ਚੱਲੀ ਹੈ ਤੇ ਇੱਕ ਮੌਤ ਵੀ ਹੋਈ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜੀ ਧਾਰਾ ਇੱਕ ਸੌ ਚੁਹੱਤਰ ਆਈਪੀਸੀ ਹੁੰਦੀ ਸੀ, ਉਹ ਹੁਣ ਬਦਲ ਕੇ ਜਿਹੜੀ ਬੀਐਨਐਸ ਦੇ ਤਹਿਤ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ ਤੇ ਹੁਣ ਜਿਹੜੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਬਿਆਨ ਹੋਣਗੇ, ਉਸ ਦੇ ਉੱਤੇ ਜ਼ਿਆਦਾਤਰ ਕਾਰਵਾਈ ਕੀਤੀ ਜਾਵੇਗੀ। ਪਰ ਦੱਸ ਦਈਏ ਕਿ ਡੀਆਈਜੀ ਦੀ ਜਿਹੜੀ ਕੋਠੀ ਹੈ, ਲੁਧਿਆਣਾ ਰੇਂਜ ਦੇ ਜਿਹੜੇ ਡੀਆਈਜੀ ਹੈ, ਉਹਨਾਂ ਦੀ ਕੋਠੀ ਦੇ ਵਿੱਚ ਗਨ ਫਾਇਰ ਹੋਇਆ ਤੇ ਜਿਸ ਦੇ ਕਾਰਨ ਇੱਕ ਨੌਜਵਾਨ ਦੀ ਜਿਹੜੀ ਹੈ ਮੌਤ ਹੋ ਗਈ ਹੈ। ਦੱਸ ਦਈਏ ਕਿ ਜਿਹੜਾ ਪੰਜਾਹ ਸਾਲ ਦੀ ਉਮਰ ਦਾ ਇਹ ਸ਼ਖਸ ਦੱਸਿਆ ਜਾ ਰਿਹਾ ਤੀਰਥ ਸਿੰਘ, ਜੋ ਕਿ ਮੁੱਲਾਪੁਰ ਦੇ ਨੇੜਲੇ ਪਿੰਡ ਦਾ ਰਹਿਣ ਵਾਲਾ ਹੈ ਤੇ ਉਸ ਦੀ ਅੰਦਰ ਗੋਲੀ ਲੱਗਣ ਦੇ ਕਾਰਨ ਮੌਤ ਹੋਈ ਹੈ, ਜਿਸ ਦੇ ਵਿੱਚ ਮ- ਗੋਲੀ ਲੱਗੀ ਹੈ ਉਹ ਹੁਣ ਮੌਤ ਹੋ ਚੁੱਕੀ ਹੈ। ਤੇ ਨਾਲ ਦੀ ਨਾਲ ਦੱਸਿਆ ਜਾ ਰਿਹਾ ਕਿ ਅੰਦਰ ਇੱਕ ਤੜਕਸਾਰ ਜਿਹੜੀ ਹੈ ਤਿੰਨ ਵਜੇ ਦੇ ਕਰੀਬ ਇਹ ਗੋਲੀ ਚੱਲੀ ਹੈ, ਤਿੰਨ ਤੋਂ ਚਾਰ ਵਜੇ ਦੇ ਕਰੀਬ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਉਹਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਉਹਨਾਂ ਦੀ ਡੈੱਡ ਬੋਡੀ
ਹਾਂਜੀ ਹਾਂਜੀ।
ਸਰ, ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ ਜੀ।
ਹਾਂਜੀ, ਬੋਲੋ।
ਅ, ਸਰ, ਇੱਕ ਡੀਆਈਜੀ ਕੋਠੀ ਦੇ ਅੰਦਰ ਇੱਕ ਬੰਦੇ ਨੇ ਆਪਣੇ ਆ ਗੋਲੀ ਗਨ ਸ਼ਾਟ ਹੋਇਆ, ਕੀ ਮਸਲਾ ਹੈ ਤੀਰਥ ਸਿੰਘ ਅ, ਜੀ ਵੱਲੋਂ?
ਉਹ ਗਲਤੀ ਨਾਲ ਗੋਲੀ ਲੱਗੀ ਸੀ ਉਹਦੇ, ਆਪਣੇ ਮਾਰਨਿੰਗ ਦਾ ਟਾਈਮ ਸੀਗਾ।
ਅੱਛਾ ਜੀ।
ਟਾਈਮ ਚੇਂਜ ਕਰਨ ਦਾ ਟਾਈਮ ਸੀ ਉਹਦਾ। ਹਾਂਜੀ ਹਾਂਜੀ।
ਅੱਛਾ ਜੀ, ਇਹ ਅ, ਗਲਤੀ ਨਾਲ ਚੱਲੀ ਹੈ ਗੋਲੀ?
ਹਾਂਜੀ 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 ਉਹ ਸ਼ਿਫਟ ਚੇਂਜ ਹੁੰਦੀ ਹੈ ਨਾ ਮਾਰਨਿੰਗ।
ਅੱਛਾ ਜੀ।
ਉਸ ਟਾਈਮ ਆਪਦਾ ਅਸਲਾ ਅਸਲਾ ਸਾਫ਼ ਕਰਦੇ ਤੋਂ ਲੱਗ ਗਈ।
ਇਹ ਤੇ ਲੱਗੀ ਕਿੱਥੇ ਪ- ਸਰ ਇਹ ਗੋਲੀ?
ਪੋਸਟਮਾਰਟਮ ਰਿਪੋਰਟ 'ਚ ਚੈੱਕ ਕਰਦੇ ਹਾਂ। ਅਸਲ 'ਚ ਮੈਂ ਵੀ ਹਾਈ ਕੋਰਟ ਹੀ ਸੀ ਅੱਜ, ਮਾਰਨਿੰਗ ਨਿਕਲ ਗਿਆ ਸੀਗਾ।
ਅੱਛਾ ਜੀ।
ਦੇਖਦੇ ਹਾਂ ਸਾਰਾ, ਫਿਰ ਚੈੱਕ ਕਰਕੇ ਦੇਖਦੇ ਹਾਂ, ਦੱਸਦੇ ਹਾਂ, ਹਾਂਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਇਸ ਮਸਲੇ 'ਚ?
ਕਾਰਵਾਈ ਤਾਂ ਹੁਣ ਕਰਦੇ ਆ, ਆਪਣੀ ਸਟੇਟਮੈਂਟਾਂ ਵਗੈਰਾ ਲਿਖਾਉਣਗੇ।
ਅੱਛਾ ਜੀ।
ਉਹਦੇ ਵਿੱਚ ਹਾਂਜੀ ਹਾਂਜੀ ਅਚਾਨਕ ਲੱਗੀ ਗੋਲੀ ਦਾ ਤਾਂ ਚਲੋ ਕਾਰਵਾਈ ਕੀ ਹੁੰਦੀ ਹੁੰਦੀ, ਹਾਂਜੀ।
ਅੱਛਾ, ਮਹਿਕਮੇ ਦੇ ਵੱਲੋਂ ਵੈਸੇ
ਸਿੰਪਲ ਪੋਸਟਮਾਰਟਮ ਹੁੰਦਾ ਹੁੰਦਾ ਉਹਦੇ ਵਿੱਚ।
ਅੱਛਾ ਜੀ।
ਤੇ ਉਹਦੇ ਵਿੱਚ ਇੱਕ ਸੌ ਚੁਰਾਨਵੇਂ ਵੀ ਐਸ ਦੀ ਕਾਰਵਾਈ ਹੋਈ।
ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਕਰੋਗੇ, ਜਿਹੜੀ ਪਹਿਲਾਂ ਇੱਕ ਸੌ ਚੁਹੱਤਰ ਦੀ ਸੀਗੀ ਜੀ ਉਹਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਸਰ, ਠੀਕ।
ਪੋਸਟਮਾਰਟਮ ਲਈ ਰਖਾ ਦਿੱਤਾ ਗਿਆ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ।